Shilu ਤੇ ਜਿੰਨੇ ਵੀ ਮੱਚਦੇ ਆ ਨਾ ਪੰਜਾਬ ਦੇ, ਕੋਈ ਵੀ ਬੰਦਾ ਹੈ, ਬੇਸ਼ੱਕ ਉਹ ਕਮੈਂਟੇਟਰ ਹੈ, ਬੇਸ਼ੱਕ ਕੋਈ ਖਿਡਾਰੀ ਹੈ ਜਾਂ ਬੇਸ਼ੱਕ ਕੋਈ ਦਰਸ਼ਕ ਹੈ, ਕੱਲੇ ਕੱਲੇ ਦਾ ਹੰਕਾਰ ਤੋੜ ਰੱਖਿਆ ਅੱਜ shilu ਨੇ। Shilu ਦਾ ਦੌਰ ਚੱਲਦਾ, ਇਸ ਦੇ ਵਿੱਚ ਕੋਈ ਸ਼ੱਕ ਨਹੀਂ। ਆ ਇੱਕ ਦੋ ਦਿਨ ਪਹਿਲਾਂ ਇੱਕ ਕਮੈਂਟੇਟਰ ਦੀ ਵੀਡੀਓ ਵਾਇਰਲ ਹੋਈ ਸੀ ਨਾ ਵੀ shilu ਹੈ ਜਿਹੜਾ ਉਹ ਸਾਰੇ ਇਨਾਮ ਜਿੱਤ ਕੇ ਹਰਿਆਣੇ ਨੂੰ ਲਿਜਾਈ ਜਾਂਦਾ ਹੈ, ਪੰਜਾਬ ਦੀ ਅਣਖ ਮਰ ਗਈ, ਪੰਜਾਬ ਦੇ ਖਿਡਾਰੀਆਂ 'ਚ ਦਮ ਨਹੀਂ ਰਿਹਾ। ਬਾਈ ਜੀ, ਹੁਣ ਤੱਕ ਪੰਜਾਬ ਦੇ ਖਿਡਾਰੀਆਂ ਦਾ ਹੀ ਦੌਰ ਚੱਲਿਆ, ਕਿੰਨਾ ਟਾਈਮ ਹੋ ਗਿਆ, ਸਾਰੇ ਪੰਜਾਬ ਦੇ ਖਿਡਾਰੀ ਚੱਲੇ ਨੇ। ਫੇਰ ਕੀ ਹੋ ਗਿਆ ਜੇ ਹਰਿਆਣੇ 'ਚੋਂ ਇੱਕ ਖਿਡਾਰੀ ਉੱਠ ਗਿਆ ਯਾਰ? ਕਈ ਇਨਾਮ ਜਿੱਤ ਲਏ ਉਹਨੇ, ਟਰੈਕਟਰ ਜਿੱਤ ਲਏ, ਗੱਡੀਆਂ ਜਿੱਤ ਲਏ। ਤੁਸੀਂ ਇਸੇ ਗੱਲ ਦਾ ਜਿਹੜਾ ਕੋਈ ਉਹ ਸ਼ਿਕਵਾ ਕਰਨ ਲੱਗ ਗਏ ਉਹਦੇ ਨਾਲ, ਕੋਈ ਵੈਰ ਪਾ ਲਿਆ ਤੁਸੀਂ shilu ਦੇ ਨਾਲ, ਤੁਸੀਂ ਇੰਨਾ ਜ਼ਿਆਦਾ ਉਸ ਨੂੰ ਨਿੰਦਣ ਲੱਗ ਗਏ ਯਾਰ ਬੰਦੇ ਨੂੰ। ਬਾਈ ਉਹਦੀ ਮਿਹਨਤ ਹੈ, ਬੰਦਾ ਯਾਰ 12-13 ਸਾਲ ਦਾ ਸੀ ਜਦੋਂ Kabaddi ਖੇਡਣ ਲੱਗ ਗਿਆ ਸੀਗਾ ਤੇ ਇੰਨੀ ਜ਼ਿਆਦਾ ਦੇਸੀ ਮਿਹਨਤ ਕੀਤੀ ਹੈ। ਆਪਣੇ ਕੀ ਕਰਦੇ ਨੇ ਜਿਹੜੇ Kabaddi ਖਿਡਾਰੀ ਪੰਜਾਬ ਦੇ ਨੇ, ਜ਼ਿਆਦਾਤਰ ਉਹ ਜਿੰਮ ਵਗੈਰਾ ਲਾਉਂਦੇ ਨੇ, ਸਰੀਰ ਮੁੜਦਾ ਨਹੀਂ। ਇਸ ਬੰਦੇ ਦੀ ਸਾਰੀ ਦੇਸੀ ਮਿਹਨਤ ਹੈ, ਕੱਲਾ ਕੱਲਾ ਸਰੀਰ ਦਾ ਅੰਗ ਕੰਮ ਕਰਦਾ ਹੈ, ਝੋਟੇ ਜਿੰਨੀ ਜਾਨ ਹੈ। ਤੇ ਅਸੀਂ ਘਰੇ ਗਏ ਸੀ shilu ਦੇ, ਸ਼ਾਇਦ ਤੁਸੀਂ ਉਹ ਵੀਡੀਓ ਵੇਖੀ ਵੀ ਹੋਣੀ, ਉਹਦੇ ਡੈਡੀ ਨਾਲ ਜਿਹੜਾ ਪੋਡਕਾਸਟ ਹੈਗਾ, ਤੇ ਉਹਦੇ ਵਿੱਚ ਦੱਸਿਆ ਵੀ ਸਾਰੀ ਉਹਦੀ ਦੇਸੀ ਤੇ ਨੈਚੁਰਲ ਖੁਰਾਕ ਹੈ। ਫਲ ਫਲੂਟ ਖਾ ਲੇ ਜਾਂ ਫਿਰ ਦੇਸੀ ਘਿਓ ਦੀ ਚੂਰੀ ਖਾ ਲਈ, ਪਿੰਨੀਆਂ ਵਗੈਰਾ, ਇਹ ਜਿਹੜੀ ਉਹਦੀ ਖੁਰਾਕ ਹੈ। ਕੋਈ ਉਹਨੇ ਟੀਕਾ ਨਹੀਂ ਲਾਉਣਾ ਜਾਂ ਕੋਈ ਉਹਨੇ ਸਪਲੀਮੈਂਟ ਨਹੀਂ ਲੈਣਾ। ਦੂਜੀ ਗੱਲ, ਉਹ ਜਦੋਂ ਵੀ ਪਿੰਡ ਹੁੰਦਾ ਹੈ ਤਕਰੀਬਨ 4 ਤੋਂ 5 ਘੰਟੇ ਜਿਹੜਾ ਮਿਹਨਤ ਕਰਦਾ, ਗਰਾਊਂਡ ਦੇ ਵਿੱਚ ਜਾਂਦਾ, ਜਵਾਕਾਂ ਦੇ ਨਾਲ ਖੇਡਦਾ। ਸਾਡੇ ਪੰਜਾਬ ਦੇ ਤਾਂ ਬੜੇ ਅਜਿਹੇ ਨੇ ਜਿਹੜੇ ਮਿਹਨਤ ਹੀ ਨਹੀਂ ਕਰਦੇ। ਕੱਲ ਸ਼ਾਜੀ ਦੀ ਟੀਮ ਹਾਰ ਗਈ ਨਾ ਉੱਥੇ ਜਿਹੜੀ ਹਰਿਆਣੇ ਦੇ ਵਿੱਚ ਗਈ ਸੀ, shilu ਤੇ ਰਵੀ ਦਿਓਰਾ ਆਲਟੋ ਜਿੱਤ ਗਏ। ਸ਼ਾਜੀ ਨੂੰ ਇੱਕ ਕਮੈਂਟੇਟਰ ਨੇ ਪੁੱਛਿਆ ਵੀ ਕਿਵੇਂ ਤੂੰ ਫਿੱਟ ਨਹੀਂ ਲੱਗ ਰਿਹਾ? ਕਹਿੰਦਾ ਮੈਂ ਕੈਨੇਡਾ ਤੋਂ ਆਇਆ, ਹਾਲੇ ਮਿਹਨਤ ਕੀਤੀ ਨਹੀਂ ਤੇ ਮੈਂ ਮੈਚ ਖੇਡਣ ਲੱਗ ਗਿਆ। ਤੇ ਇਹੀ ਗੱਲ ਬਾਈ shilu ਨੂੰ ਪੁੱਛੋ। Shilu ਮੈਂ ਕਹਿੰਦਾ ਵਿਆਹ ਦੀਆਂ ਪਾਰਟੀਆਂ ਉਹਨੂੰ ਬਥੇਰੀਆਂ ਆਉਂਦੀਆਂ ਨੇ, ਕਹਿੰਦਾ ਮੈਂ ਜਾਂਦਾ ਨਹੀਂ ਹੈਗਾ, ਮੈਂ ਆਪਦੀ ਮਿਹਨਤ ਤੇ ਧਿਆਨ ਰੱਖਦਾ। ਵੱਧ ਤੋਂ ਵੱਧ ਉਹ ਬੰਦਾ ਜਿਹੜਾ ਮਿਹਨਤ ਕਰਦਾ ਹੈਗਾ, ਤਾਂ ਕਰਕੇ ਬਾਈ ਉਹ ਫਿੱਟ ਹੈ, ਤਾਂ ਕਰਕੇ ਸਭ ਤੋਂ ਉੱਪਰ ਹੈ। ਬਾਕੀ ਇਹ ਜਿਹਾ ਗੱਲ ਨਹੀਂ ਹੈਗੀ ਕੋਈ, ਕੀ ਪਤਾ ਉਹਦਾ ਦੌਰ ਕਦੋਂ ਖਤਮ ਹੋ ਜੇ ਨਾ। ਅੱਜ ਆਪਾਂ ਯਾਰ ਉਹ ਤੇ ਮੱਚੀ ਜਾਂਦੇ ਆ ਬੰਦੇ ਤੇ, ਪਰ ਉਹ ਬੰਦਾ ਇੰਨਾ ਸ਼ਰੀਫ ਹੈ, ਉਹਦੇ ਤੁਸੀਂ ਘਰੇ ਵਗ ਜਾਓ ਮਿਲਣ, ਜਿੱਦੇ ਉਹ ਘਰੇ ਹੋਊਗਾ ਉਹ ਕਿਸੇ ਨੂੰ ਮਨਾ ਨਹੀਂ ਕਰੂਗਾ। ਦੂਜੀ ਗੱਲ, ਕੋਈ ਚਾਹ ਪਾਣੀ ਠੰਡਾ ਪੀਏ ਬਿਨਾਂ ਕਿਸੇ ਵੀ ਬੰਦੇ ਨੂੰ, ਜਿਹੜਾ ਦਰਸ਼ਕ ਨੂੰ ਉਹ ਜਾਣ ਨਹੀਂ ਦਿੰਦਾ ਘਰੋਂ, ਕਿਸੇ ਵੀ ਫੈਨ ਨੂੰ। ਸਪੈਸ਼ਲ ਆਪ ਬਣਾ ਕੇ ਲੈ ਕੇ ਆਊ, ਆਪ ਜਾਊ ਰਸੋਈ ਦੇ ਵਿੱਚੋਂ, ਆਪੇ ਚਾਹ ਪਾਣੀ ਆਪੇ ਠੰਡਾ ਲੈ ਕੇ ਆਊ। ਇਹਨਾਂ ਨਹੀਂ ਇੱਥੇ ਪੰਜਾਬ ਦੇ ਕਈ ਤੁਸੀਂ ਖਿਡਾਰੀਆਂ ਦੇ ਘਰੇ ਵਗ ਜਾਓ, ਤੁਹਾਨੂੰ ਘਰੇ ਨਹੀਂ ਵੜਨ ਦਿੰਦੇ, ਬਥੇਰੇ ਨੇ। ਮੈਂ ਸਾਰੇ ਨਹੀਂ ਕਹਿੰਦਾ ਵੀ ਮਾੜੇ ਨੇ, ਪਰ ਵਿੱਚ ਹੈਗੇ ਨੇ ਘਰੇ ਨਹੀਂ ਵੜਨ ਦਿੰਦੇ ਬਾਈ ਜੀ। ਬਾਹਰੀਓਂ ਕਹਿ ਦਿੰਦੇ ਨੇ ਵੀ ਉਹ ਤਾਂ ਹੈ ਨਹੀਂ ਗਾ, ਘਰੇ ਨਹੀਂ ਹੈਗਾ ਇਹ ਖਿਡਾਰੀ, ਤਾਂ ਇਹੋ ਜਿਹੀਆਂ ਗੱਲਾਂ ਚੱਲਦੀਆਂ ਨੇ। ਤਾਂ ਬਾਈ ਜੀ ਉਹਦੀ ਮਿਹਨਤ ਆ ਯਾਰ shilu ਦੀ, ਹੈ ਨਾ। ਪਰ ਇਹ ਕਮੈਂਟੇਟਰ ਨੇ ਜਿਹੜੀ ਆਪਦੀ ਭੜਾਸ ਕੱਢੀ ਆ shilu ਪ੍ਰਤੀ, ਦਿਖਾਉਣਾ ਹੈ ਨਾ ਵੀ ਯਾਰ ਹਰਿਆਣੇ ਨੂੰ ਜਿਹੜਾ ਉਹ ਜਾਈ ਜਾਂਦੇ ਨੇ, ਗੱਡੀਆਂ, ਮੋਟਰਸਾਈਕਲ, ਪੈਸੇ ਜਾਈ ਜਾਂਦੇ ਨੇ। ਬਾਈ, 1966 ਤੋਂ ਪਹਿਲਾਂ ਪੰਜਾਬ ਤੇ ਹਰਿਆਣਾ ਇੱਕੋ ਸੀਗਾ। ਤੁਸੀਂ ਇਸ ਗੱਲ ਦੀ ਚਿੰਤਾ ਨਾ ਕਰੋ। ਜੇਕਰ Kabaddi ਨੂੰ ਪਿਆਰ ਕਰਦੇ ਹੋ, ਹੈ ਨਾ, ਤਾਂ Kabaddi ਨੂੰ ਪਿਆਰ ਕਰਦੇ ਹੋ, Kabaddi ਦੇ ਨਾਲ ਜਿਹੜਾ ਮੇਲ ਜੋਲ ਰੱਖੋ। ਐ ਨਹੀਂ ਯਾਰ ਵੀ ਉਹ ਖਿਡਾਰੀ ਤਕੜਾ ਹੈ ਜਾਂ ਉਹ ਖਿਡਾਰੀ ਮਾੜਾ ਹੈਗਾ। ਤੁਸੀਂ ਬਸ ਸਪੋਰਟ ਕਰੋ, ਬੇਸ਼ੱਕ ਉਹ ਖਿਡਾਰੀ ਹਰਿਆਣੇ ਦਾ ਹੈ, ਬੇਸ਼ੱਕ ਪੰਜਾਬ ਦਾ। ਤੁਸੀਂ Kabaddi ਨੂੰ Kabaddi ਦੇ ਨਜ਼ਰੀਏ ਤੋਂ ਦੇਖੋ ਵੀ ਇਹ ਇੱਕ ਖੇਡ ਹੈ ਯਾਰ, ਇਨਾਮ ਕੋਈ ਵੀ ਜਿੱਤੇ ਆਪਾਂ ਸਵਾਦ ਲੈਣਾ ਹੈਗਾ। ਹਾਂ ਚੱਲ ਆਪਾਂ ਮੰਨਦੇ ਹਾਂ ਵੀ ਫੈਨ ਕਿਸੇ ਦੇ ਹੁੰਦੇ ਆ, ਚਲੋ ਉਹ ਨਹੀਂ ਜਿੱਤ ਸਕਿਆ ਯਾਰ, shilu ਜਿੱਤ ਗਿਆ, ਫਿਰ ਕਿੱਡੀ ਕੁ ਗੱਲ ਹੈ। ਪਰ ਹੱਦ ਤੋਂ ਵੱਧ ਜਿਹੜੇ ਪੰਜਾਬੀ ਨੇ ਉਹ shilu ਦੇ ਫੈਨ ਨੇ ਇਸ ਵੇਲੇ, ਤੇ ਬੜੇ ਲੋਕ ਮਿਲਣ ਜਾਂਦੇ ਆ shilu ਨੂੰ, ਉਹਦੇ ਘਰ ਜਾਂਦੇ ਆ, ਸਾਰਿਆਂ ਦੀ shilu ਬਹੁਤ ਜ਼ਿਆਦਾ ਵਧੀਆ ਰਿਸਪੈਕਟ ਕਰਦਾ ਹੈ। shilu ਯਾਰ ਆਪਦੇ ਜਿੱਥੇ ਵੀ Kabaddi ਦੇ ਵਿੱਚ ਇਹਨਾਂ ਨੂੰ ਪੁੱਛਿਆ ਜਾਂਦਾ ਵੀ ਤੁਹਾਡੇ ਫੇਵਰੇਟ ਖਿਡਾਰੀ ਨੇ, ਦੁੱਲੇ ਦਾ ਨਾਂ ਲੈਂਦਾ, ਉਹ ਸੁਲਤਾਨ ਦਾ ਨਾਂ ਲੈਂਦਾ, ਉਹ ਬਿੱਟੂ ਲਗਾਲ ਦਾ ਨਾਂ ਲੈਂਦਾ, ਪੰਜਾਬੀਆਂ ਦੇ ਨਾਮ ਹੀ ਲੈਂਦਾ। ਉਹਦੇ ਦਿਲ ਵਿੱਚ ਕੋਈ ਵੀ ਖਾਰ ਨਹੀਂ ਹੈਗੀ ਜਿਹੜੀ 1% ਵੀ। ਦੂਜੀ ਗੱਲ, shilu ਦੇ ਨਾਲ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਧੱਕਾ ਹੁੰਦਾ ਬਾਈ, ਇਹ ਗੱਲ ਵੀ ਸੱਚੀ ਹੈਗੀ, ਹੈ ਨਾ। ਬੇਸ਼ੱਕ ਪੰਜਾਬ ਦੇ ਜਿੱਥੇ ਉਹ ਟੂਰਨਾਮੈਂਟ ਖੇਡਦਾ, ਬੇਸ਼ੱਕ ਸ਼ਕਰਪੁਰ ਦੀ ਟੀਮ ਹੋਵੇ, ਹੈ ਨਾ, ਮਰਜ਼ੀ ਨਾਲ ਰੇਡਾਂ ਪਵਾਉਂਦੇ ਆ, ਦਮ ਲੈ ਲੈ ਕੇ ਰੇਡਾਂ ਪਵਾਉਂਦੇ ਆ। ਦੇਖ ਰਾਤ ਜਿਹੜਾ ਮੈਚ ਚੱਲਿਆ, ਇੱਕ ਪਾਸਾ ਕਰਤਾ ਨਾ shilu ਨੇ, ਨਾਲੇ ਤਕੜੇ ਖਿਡਾਰੀ ਸੀਗੇ, ਪੂਰੇ ਤਕੜੇ ਖਿਡਾਰੀ ਸੀ, ਨਾਲੇ ਸ਼ਕਰਪੁਰ ਵਾਲਿਆਂ ਨਾਲ ਬੁਰੀਆਂ ਸੀਸਰ ਵਾਲਾ ਸੀਗਾ, ਸ਼ਾਜੀ ਸੀ, ਆਪਦੀ ਜਾਫ ਲੈਣ ਵੀ ਇੰਦਰਜੀਤ ਵਰਗੇ, ਫਰਿਆਦ ਵਰਗੇ, ਸਾਰੀ ਤਕੜੀ ਸੀ, ਫਿਰ ਵੀ ਇੱਕ ਪਾਸਾ ਕਰਤਾ ਪਤੰਦਰ ਨੇ। ਦੇਖ 31 ਪਹਿਲਾਂ ਕਰਤੇ, ਉਹਨਾਂ ਦੇ 10 ਹੀ ਰਹਿ ਗਏ। ਬਾਈ ਸੱਚੀ ਉਹਦਾ ਦੌਰ ਚੱਲਦਾ, ਜਿਹੜਾ ਉਹਦੇ ਰਾਹ ਦੇ ਵਿੱਚ ਆਊਗਾ ਨਾ ਪਲਟਿਆ ਜਾਊਗਾ। shilu ਦੇ ਨਾਲ ਇਸ ਵੇਲੇ ਪੰਗਾ ਨਾ ਲਓ, ਸਿਰਫ ਉਹਦੀ ਖੇਡ ਨੂੰ ਇੰਜੋਏ ਕਰੋ। ਦੂਜੀ ਗੱਲ, ਕਮੈਂਟਾਂ ਦੇ ਵਿੱਚ ਨਾ ਲੜਿਆ ਕਰੋ। shilu ਨੇ ਆਪ ਜਿਹੜੀ ਲਾਈਵ ਇਹ ਗੱਲ ਕਹਾਈ ਰਾਤ ਵੀ ਤੁਸੀਂ ਨਾ ਲੜਿਆ ਕਰੋ ਸਾਡੇ ਪਿੱਛੇ, ਅਸੀਂ ਦੁਬਾਰੇ ਫਿਰ ਇੱਕੋ ਜਿਹੇ ਹੋ ਜਾਣੇ ਆਂਗੇ। ਤੁਸੀਂ ਕਮੈਂਟਾਂ ਦੇ ਵਿੱਚ ਇੱਕ ਦੂਜੇ ਨੂੰ ਜਿਹੜੀਆਂ ਗਾਲਾਂ ਕੱਢੀ ਜਾਂਦੇ ਹੋ ਪੰਜਾਬ ਵਾਲਿਆਂ ਨੂੰ ਜਾਂ ਫਿਰ ਹਰਿਆਣੇ ਦੇ ਪਲੇਅਰਾਂ ਨੂੰ, ਉਹ ਬਹੁਤ ਗਲਤ ਗੱਲ ਹੈ ਦੋਸਤੋ। Kabaddi ਨੂੰ Kabaddi ਰਹਿਣ ਦਿਓ, ਸਿਰਫ ਇਹਦਾ ਸਵਾਦ ਲਓ, ਇੰਜੋਏ ਕਰੋ ਯਾਰ। ਕਰੋੜਾਂ ਰੁਪਇਆ ਲਾ ਕੇ, ਲੱਖਾਂ ਰੁਪਇਆ ਲਾ ਕੇ ਲੋਕ Kabaddi ਕੱਪ ਕਰਾਉਂਦੇ ਨੇ, ਉਹ ਵੈਰ ਪਵਾਉਣ ਵਾਸਤੇ ਨਹੀਂ ਕਰਾਉਂਦੇ। ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਿਓ।